ਮਨੁੱਖ ਜੋ ਹੈ ਆਪਣੇ ਸਮਰੱਥ ਗੁਰੂ ਤੋਂ ਵਿਛੜ ਕੇ ਜਦੋਂ ਦੁਨਿਆਵੀ ਗੁਰੂਆਂ ਨਾਲ ਆਪਣਾ ਪਿਆਰ ਬਣਾ ਲੈਂਦਾ ਹੈ, ਤੇ ਜਿਵੇਂ ਭਾਦੋਂ ਦੇ ਮਹੀਨੇ ਵਿੱਚ ਕਾਲੇ ਬੱਦਲਾਂ ਤੇ ਗਰਮੀ ਦੀ ਹੁਮਸ ਕਰਕੇ ਇਨਸਾਨ ਨੂੰ ਘਬਰਾਹਟ ਹੁੰਦੀ ਹੈ, ਬਿਲਕੁਲ ਉਸੇ ਤਰ੍ਹਾਂ ਹੀ ਮਨੁੱਖ ਆਪਣੇ ਸਮਰੱਥ ਗੁਰੂ ਤੋਂ ਵਿਛੜ ਕੇ ਆਪਣੇ ਜੀਵਨ ਦੇ ਅਸਲ ਮਾਰਗ ਤੋਂ ਭਟਕ ਜਾਂਦਾ ਹੈ ਤੇ ਫਿਰ ਉਹ ਭਾਵੇਂ ਲੱਖਾਂ ਦੁਨਿਆਵੀ ਕਰਮਕਾਂਡ ਕਰ ਲਵੇ, ਉਸ ਦੇ ਕਿਸੇ ਕੰਮ ਨਹੀਂ ਆਉਂਦੇ। ਤੇ ਮਨੁੱਖ ਜੋ ਹੈ ਆਪਣੇ ਦੋਸਤ ਮਿੱਤਰਾਂ ਨਾਲ, ਦੁਨੀਆ ਨਾਲ ਪਿਆਰ ਬਣਾਉਂਦਾ ਹੈ, ਜਿਨ੍ਹਾਂ ਨੇ ਜੋ ਹੈ ਅੱਗੇ ਜਾ ਕੇ ਸਹਾਈ ਨਹੀਂ ਹੋਣਾ, ਤੇ ਜਿਸ ਪਰਮਾਤਮਾ ਦੇ ਨਾਮ ਨੇ ਉਸ ਦੀ ਅੱਗੇ ਜਾ ਕੇ ਰੱਖਿਆ ਕਰਨੀ ਹੈ, ਤੇ ਜੋ ਹੈ ਉਸ ਨੂੰ ਜਪਦਾ ਨਹੀਂ। ਤੇ ਫਿਰ ਜਦੋਂ ਇਸ ਸੰਸਾਰ ਤੋਂ ਚਲਿਆ ਜਾਂਦਾ ਹੈ ਤੇ ਉਹੀ ਜੋ ਲੋਕ ਹਨ ਉਹ ਮਿੰਟ ਵਿੱਚ ਇਸ ਤੋਂ ਆਪਣਾ ਪੱਲਾ ਛੁਡਾ ਲੈਂਦੇ ਹਨ। ਫਿਰ ਉਸ ਸਮੇਂ ਇਹ ਪਛਤਾਉਂਦਾ ਹੈ ਕਿ ਕਾਸ਼ ਮੈਂ ਆਪਣੇ ਜੀਵਨ ਵਿੱਚ ਜ਼ਿੰਦਗੀ ਰਹਿੰਦਿਆਂ ਪਰਮਾਤਮਾ ਦਾ ਨਾਮ ਜਪ ਲੈਂਦਾ, ਤੇ ਉਸ ਦਾ ਕੋਈ ਫਾਇਦਾ ਨਹੀਂ ਹੁੰਦਾ। ਪਾਤਸ਼ਾਹ ਜੀ ਕਹਿੰਦੇ ਹਨ ਕਿ ਜੇ ਤੂੰ ਚਾਹੁੰਦਾ ਹੈ ਨਾ ਕਿ ਤੈਨੂੰ ਭਾਦੋਂ ਦੇ ਮਹੀਨੇ ਵਿੱਚ ਜਮ ਕੁਝ ਨਾ ਕਹਿਣ, ਤਾਂ ਤੂੰ ਇੱਕ ਕੰਮ ਕਰ, ਪਰਮਾਤਮਾ ਦਾ ਨਾਮ ਜਪ, ਉਹ ਤੈਨੂੰ ਵਿਕਾਰਾਂ ਤੋਂ ਬਚਾ ਲਵੇਗਾ ਤੇ ਤੂੰ ਉਸ ਦੇ ਚਰਨਾਂ ਰੂਪੀ ਜਹਾਜ਼ ਦੇ ਸਦਕਾ ਇਸ ਸੰਸਾਰ ਸਾਗਰ ਤੋਂ ਪਾਰ ਵੀ ਹੋ ਜਾਏਗਾ ਤੇ ਤੇਰਾ ਜੋ ਹੈ ਉਹ ਨਰਕਾਂ ਵਿੱਚ ਜਾਣ ਦਾ ਰਸਤਾ ਵੀ ਸਦਾ ਲਈ ਬੰਦ ਹੋ ਜਾਏਗਾ। ਪਾਤਸ਼ਾਹ ਜੀ ਬਾਣੀ ਵਿੱਚ ਫਰਮਾਉਂਦੇ ਆ ਕਿ ਨਾਨਕ ਪ੍ਰਭ ਸਰਣਾਗਤੀ ਚਰਨ ਬੋਹਿਤ ਪ੍ਰਭ ਦੇਤ, ਸੇ ਭਾਦੁਇ ਨਰਕ ਨ ਪਾਈਐ ਗੁਰ ਰਖਣ ਵਾਲਾ ਹੇਤ।